Punjab ਦੇ ਮੁੱਖ ਮੰਤਰੀ ਅੱਜ ਪਟਿਆਲਾ ਦੇ ਵਿੱਚ ਪਹੁੰਚੇ ਕੌਂਸਲਰਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ। ਸਾਡੇ ਨਾਲ ਚੇਤਨ ਸਿੰਘ ਜੋੜੇ ਮਾਜਰਾ ਮੌਜੂਦ ਨੇ। ਜੋੜੇ ਮਾਜਰਾ ਸਾਹਿਬ, ਅੱਜ ਪਟਿਆਲਾ ਦੇ ਵਿੱਚ ਇਤਿਹਾਸ 'ਚ ਪਹਿਲੀ ਵਾਰ ਮੁੱਖ ਮੰਤਰੀ ਖੁਦ ਪਹੁੰਚੇ ਨੇ, ਉਹ ਵੀ ਕੌਂਸਲਰਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਮੁੱਖ ਮੰਤਰੀ ਸਾਹਿਬ ਦਾ ਉਰੇ ਪਹੁੰਚਣ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਵੋਟਾਂ ਦੇ ਨਾਲ ਜਿਹੜੀ ਇਲੈਕਸ਼ਨ ਜਿੱਤਣੀ ਆ, ਧੱਕੇ ਨਾਲ ਨਹੀਂ, ਕਿਉਂਕਿ ਪਹਿਲੇ ਜਿਹੜੇ ਰਹੇ ਨੇ ਉਹਨਾਂ ਨੇ ਕਦੇ ਮੁੱਖ ਮੰਤਰੀ ਕਿਸੇ ਉਹ ਕਾਰਪੋਰੇਸ਼ਨ ਜਾਂ ਕਿਸੇ ਉਹ ਚ ਗਏ ਨਹੀਂ ਹੈਗੇ ਕੰਪੇਨਿੰਗ ਕਰਨ ਵਾਸਤੇ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੈ ਕਿ ਮੁੱਖ ਮੰਤਰੀ ਜਿਹੜੇ ਹੈਗਾ ਕੰਪੇਨਿੰਗ ਨੂੰ ਹੁਲਾਰਾ ਦੇਣ ਵਾਸਤੇ, ਕਿਉਂਕਿ ਆਖਰੀ ਦਿਨ ਅੱਜ ਕੰਪੇਨਿੰਗ ਦਾ, ਅੱਜ ਉਰੇ ਪਹੁੰਚੇ ਨੇ ਔਰ ਵਰਕਰਾਂ ਦੇ ਵਿੱਚ ਜਿਹੜਾ ਜੋਸ਼ ਆ ਉਹ ਦੇਖਿਆ ਬਣਦਾ ਹੈ ਔਰ ਉਮੀਦ ਹੈ ਕਿ ਇੱਕੀ ਤਰੀਕ ਨੂੰ ਗਿਆਰਾਂ ਬਾਰਾਂ ਵਜੇ ਨੂੰ ਜਿਹੜੇ ਭੰਗੜੇ ਪੈ ਜਾਣਗੇ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ।
ਵਿਰੋਧੀ ਲਗਾਤਾਰ ਹੀ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਕਿ ਸਾਡੇ ਨਾਲ ਧੱਕਾ ਕਰਿਆ ਜਾ ਰਿਹਾ ਹੈ, ਕਿ ਨਾ ਹੀ ਉਸ ਦਿਨ ਵੋਟਾਂ ਪਾਉਣ ਦਿੱਤੇ ਜਾਣਗੇ, ਕਾਗਜ਼ ਵੀ ਸਾਡੇ ਪਾੜੇ ਗਏ ਨੇ।
ਨਹੀਂ, ਦੇਖੋ, ਜਿਸ ਦਿਨ ਕਾਗਜ਼ ਭਰੇ ਜਾ ਰਹੇ ਸੀ ਉਸ ਦਿਨ ਬੀਜੇਪੀ ਵਾਲਿਆਂ ਨੇ ਪੂਰਾ ਹੜਦੁਮ ਮਚਾਇਆ। ਉਹਨਾਂ ਨੇ ਸਾਡੇ ਵਰਕਰਾਂ ਤੋਂ ਕਾਗਜ਼ ਖੋਹੇ ਨੇ। ਸਾਡੇ ਉਰੇ ਮੁੰਡਾ ਖੜਾ ਸੀ ਜਿਹੜਾ ਮਸੀ ਦੁਬਾਰੇ ਅਸੀਂ ਕਾਗਜ਼ ਤਿਆਰ ਕਰਾ ਕੇ ਉਹਦੇ ਕਾਗਜ਼ ਭਰਾਏ ਨੇ, ਉਹਦੇ ਹੱਥ ਚੋਂ ਖੋਹ ਕੇ ਭੱਜ ਗਏ। ਸੋ ਇਹ ਜਿਹੜੀ ਬੀਜੇਪੀ ਪਖੰਡ ਕਰ ਰਹੀ ਆ, ਕਿਉਂਕਿ ਇਹ ਜਦੋਂ ਵੀ ਇਲੈਕਸ਼ਨ ਹੋਈ ਆ ਇਹਨਾਂ ਨੇ ਡੰਡੇ ਨਾਲ ਜਿੱਤਣ ਦੀ ਕੋਸ਼ਿਸ਼ ਕਰੀ ਆ। ਸਾਡਾ ਇਹ ਹੈ ਕਿ ਅਸੀਂ ਜਿੱਤਾਂਗੇ ਵੋਟਾਂ ਨਾਲ, ਲੋਕਾਂ ਦਾ ਫਤਵਾ ਤਾਂ ਅਸੀਂ ਜਿੱਤਾਂਗੇ। ਉਹ ਉਹ ਤੁਸੀਂ ਸਾਰਾ ਦੇਖ ਹੀ ਲਿਆ ਮਾਹੌਲ ਜਿਹੜਾ ਬਣਿਆ ਹੋਇਆ, ਵਿਆਹ ਵਰਗਾ ਮਾਹੌਲ ਹੈ ਔਰ ਲੋਕ ਆਮ ਆਦਮੀ ਪਾਰਟੀ ਦੇ ਨਾਲ।
ਸੱਠ ਵਿੱਚੋਂ ਕਿੰਨੇ ਉਮੀਦ ਹੈ ਸਾਰੀ?
ਸੱਠ ਚੋਂ ਸੱਠ ਜੀ, ਸੱਠ ਚੋਂ ਸੱਠ ਹੀ ਆਉਣਗੀਆਂ ਜੀ ਬਸ।
ਗਰੰਟੀਆਂ ਕਿਹੜੇ ਕਿਹੜੇ ਰਹਿਣਗੇ, ਕਿਉਂਕਿ ਲੋਕ
ਸਰ, ਇਹ ਇਹ ਲੋਕਲ ਜਿਹੜੀ ਹੁੰਦੀਆਂ ਨੇ ਪ੍ਰੋਬਲਮਸ ਨੇ, ਉਹਨਾਂ ਨੂੰ ਸਾਰੀਆਂ ਨੂੰ ਪਹਿਲੇ ਆਧਾਰ ਤੇ ਹੱਲ ਕਰਾਂਗੇ, ਉਹ ਕੱਲੀ ਕੱਲੀ ਕਰਕੇ ਹੱਲ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਕੰਮ ਕਰਨ 'ਚ ਵਿਸ਼ਵਾਸ ਕਰਦੀ ਆ। ਕੱਲਾ ਇਹ ਨਹੀਂ ਆ ਰਾਜਨੀਤੀ ਕਰਨ ਦਾ ਕੋਈ ਹੈ ਨਹੀਂ, ਸਿਰਫ ਕੰਮ ਹੀ ਕੰਮ ਹੀ ਜਿਹੜਾ ਹੈਗਾ ਉਸ ਨੂੰ ਪਹਿਲ ਦਿੰਦੀ ਹੈ।
ਕੌਂਸਲਰਾਂ 'ਚ ਜੋਸ਼ ਦੇਖਣ ਨੂੰ ਮਿਲ ਗਿਆ ਅੱਜ ਫਿਰ।
ਮੈਂ ਕਿਹਾ ਕੱਲਾ ਕੱਲਾ ਕੌਂਸਲਰ ਐ ਕੁੱਦਦਾ ਫਿਰਦਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਸਾਡੇ ਵਿੱਚ ਆਏ, ਸਾਨੂੰ ਹੌਸਲਾ ਦੇਣ ਵਾਸਤੇ ਆਏ ਨੇ।
ਸੋ ਬਿਲਕੁਲ ਅੱਜ ਪੰਜਾਬ ਦੇ ਮੁੱਖ ਮੰਤਰੀ ਖੁਦ ਪਟਿਆਲਾ ਵਿੱਚ ਪਹੁੰਚੇ, ਹੌਸਲਾ ਅਫਜ਼ਾਈ ਜਿਹੜੀ ਹੈਗੀ ਹੈ ਲੋਕਾਂ ਦੀ ਵਧਾਈ ਤੇ ਕੌਂਸਲਰਾਂ ਦੀ ਵਧਾਈ, ਤੇ ਉਹਨਾਂ ਦਾ ਕਹਿਣਾ ਕਿ ਜਿਹੜੇ ਹੈ ਸੱਠ ਦੇ ਸੱਠ ਜਿਹੜੇ ਹੈਗੇ ਵਾਰਡ ਅਸੀਂ ਜਿੱਤਾਂਗੇ। ਸਾਡੇ ਨਾਲ ਅਜੀਤਪਾਲ ਕੋਹਲੀ ਵਿਧਾਇਕ ਪਟਿਆਲਾ ਤੋਂ ਮੌਜੂਦ ਨੇ। ਅਜੀਤਪਾਲ ਜੀ, ਇੱਕ ਵੱਡਾ ਹਜੂਮ ਦੇਖਣ ਨੂੰ ਮਿਲਿਆ ਅੱਜ ਰੋਡ ਸ਼ੋਅ ਦੇ ਵਿੱਚ, ਪਹਿਲੀ ਵਾਰ ਹੋਇਆ ਕਿ ਇਲੈਕਸ਼ਨਾਂ ਦੇ ਐਮਸੀ ਇਲੈਕਸ਼ਨਾਂ ਦੇ ਵਿੱਚ ਮੁੱਖ ਮੰਤਰੀ ਖੁਦ ਪਹੁੰਚੇ ਨੇ।
ਉਹ ਸਰ, ਇੱਥੋਂ ਦੇ ਖੁਦ ਦੇ ਮੁੱਖ ਮੰਤਰੀ ਕਦੇ ਇੱਥੇ ਨਹੀਂ ਆਏ ਤੇ ਸਾਡੇ ਤਾਂ ਮੁੱਖ ਮੰਤਰੀ ਜੀ ਪਟਿਆਲੇ 'ਚ ਕਿੰਨਵਾਂ ਕਿੰਨਵੀਂ ਕਿੰਨਵੀਂ ਵਾਰ ਗੇੜਾ ਮਾਰਿਆ ਉਹਨਾਂ ਨੇ ਜੀ। ਇਹ ਇਹੀ ਫਰਕ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਪਹਿਲੀਆਂ ਰਵਾਇਤੀ ਪਾਰਟੀਆਂ ਦੀ ਸਰਕਾਰਾਂ ਦਾ, ਇਹੀ ਫਰਕ ਹੈ ਕਿ ਅਸੀਂ ਲੋਕਾਂ ਨਾਲ ਜੁੜੇ ਹੋਏ ਹਾਂ, ਗਰਾਸ ਰੂਟ ਲੈਵਲ ਤੇ ਬੈਠ ਕੇ ਕੰਮ ਕਰਦੇ ਹਾਂ, ਨਾ ਕਿ ਹਵਾ 'ਚ ਉੱਡਦੇ।
ਪਟਿਆਲੇ ਵਾਸਤੇ ਵੱਡੇ ਵੱਡੇ ਐਲਾਨ ਕਰ ਗਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਸਰ, ਇਕੱਲੇ ਐਲਾਨ ਨਹੀਂ ਹੈਗੇ, ਇਹ ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਕਿ ਤਿੰਨ ਸਾਲਾਂ ਦੇ ਵਿੱਚ ਅਸੀਂ ਕਿੰਨਾ ਕੁਝ ਪਟਿਆਲੇ ਵਿੱਚ ਲੈ ਕੇ ਆਏ ਹਾਂ, ਹੈ ਨਾ ਜੀ। ਦੇਖੋ, ਨਵਾਂ ਬੱਸ ਸਟੈਂਡ ਦਾ ਉਦਘਾਟਨ ਕੀਤਾ, ਪੁਰਾਣੇ ਵਾਲੇ ਨੂੰ ਰਿਵਾਈਵ ਕਰ ਰਹੇ ਹਾਂ, ਅਸੀਂ ਮਹੱਲਾ ਕਲੀਨਿਕ ਬਣਾ ਰਹੇ ਹਾਂ, ਤੀਰਥ ਯਾਤਰਾਵਾਂ ਲਈ ਬੱਸਾਂ ਜਾ ਰਹੀਆਂ ਨੇ, ਸਕੂਲਾਂ ਦੇ ਜਿਹੜੀ ਅਪਗ੍ਰੇਡੇਸ਼ਨ ਹੋ ਰਹੀ ਹੈ, ਹਸਪਤਾਲਾਂ ਦੀ ਅਪਗ੍ਰੇਡੇਸ਼ਨ ਹੋ ਰਹੀ, ਸਾਰਾ ਕੁਝ ਪਟਿਆਲੇ 'ਚ ਹੋਇਆ, ਪਹਿਲਾਂ ਨਾ ਹੋ ਲਿਆ। ਦਸ ਸਾਲ ਸੀਐਮ ਸਿਟੀ ਵੀ ਰਿਹਾ ਪਟਿਆਲਾ, ਉਦੋਂ ਨਹੀਂ ਕਿਉਂ ਇਹਨਾਂ ਚੀਜ਼ਾਂ ਦਾ ਕਿਸੇ ਨੇ ਖਿਆਲ ਕਰਿਆ? ਸੋ ਜਿਹੜਾ ਹੈ ਉਹਨਾਂ ਨੇ ਜਿਹੜੀ ਵੀ ਗੱਲ ਕਹੀ ਆ, ਬਿਲਕੁਲ ਦਰੁਸਤ ਫੈਕਚੁਅਲ ਗੱਲ ਕਹੀ ਹੈ।
ਅ, ਜਿਹੜੇ ਵਿਰੋਧੀ ਗੱਲਾਂ ਕਰਦੇ ਸੀ ਕਿ ਹਾਂ ਧੱਕਾ ਹੋ ਰਿਹਾ, ਉਹ ਅੱਜ ਕੁਝ ਫਰਕ ਪਿਆ?
ਸਰ, ਧੱਕਾ ਤੁਸੀਂ ਵੀ ਉੱਥੇ ਸੀ, ਮੈਨੂੰ ਦੱਸੋ ਸਹੀ, ਇੱਕਾ ਦੁੱਕਾ ਆਈਸੋਲੇਟਿਡ ਐਕਸੀਡੈਂਟਸ ਇਨਸੀਡੈਂਟਸ ਹੋਏ ਨੇ, ਉਸ ਤੋਂ ਇਲਾਵਾ ਬਾਈ ਐਂਡ ਲਾਰਜ ਕੋਈ ਮਾਰ ਕਟਾਈ, ਕੋਈ ਤੁਸੀਂ ਦੇਖੋ ਕਿਸੇ ਦਾ ਕੋਈ ਮਾਲੀ ਜਾਨੀ ਨੁਕਸਾਨ ਹੋਇਆ ਹੋਵੇ, ਕੁਝ ਵੀ ਨਹੀਂ। ਦੋ ਸੌ ਤਿਰਾਸੀ ਨੋਮੀਨੇਸ਼ਨਸ ਹੋਈਆਂ ਨੇ ਸਰ, ਹੈ ਨਾ ਜੀ? ਮੇਰੇ ਪਟਿਆਲੇ ਦੇ ਵਿੱਚ ਤਿਰਾਸੀ ਕੈਂਡੀਡੇਟਸ ਖੜੇ ਨੇ ਤੇ ਉਹ ਉਹਨਾਂ ਦਾ ਵੀ ਨਹੀਂ ਹੋਣਾ ਸੀ ਫਿਰ ਤਾਂ ਇਕੱਲੇ ਸਾਰੇ ਪਟਿਆਲੇ ਦੇ ਸੱਠ ਹੀ ਨੋਮੀਨੇਸ਼ਨ ਹੁੰਦੀ ਹੈ ਜੇ ਧੱਕਾ ਹੋਇਆ ਹੁੰਦਾ। ਇਹ ਗੱਲਾਂ ਸਿਰਫ ਆਪਣੀ ਹਾਰ ਨੂੰ ਦੇਖਦੇ ਹੋਏ ਸਾਡੇ ਤੇ ਮੰਡ ਰਹੇ ਨੇ, ਹੋਰ ਕੋਈ ਗੱਲ ਨਹੀਂ ਹੈ।
ਅ, ਸੱਠ ਵਿੱਚੋਂ ਕਿੰਨੇ ਵਾਰਡ ਜਿੱਤੇ?
ਇਕਾਹਠ ਜਿੱਤਾਂਗੇ ਜੀ।
ਪੂਰੀ ਇਕਾਹਠ ਵਾਰਡ ਜੇ ਕਿਹਾ ਸਾਡੇ ਵਿਧਾਇਕ ਇਕਾਹਠ ਵਾਰਡ ਜਿੱਤਣ ਦੀ ਗੱਲ ਕਹਿ ਗਏ ਨੇ। ਕੌਂਸਲਰਸ ਵੀ ਇੱਥੇ ਮੌਜੂਦ ਨੇ ਕਿਉਂਕਿ ਮਿਲਣ ਵਾਸਤੇ ਉਹਨਾਂ ਦਾ ਅਜੀਤਪਾਲ ਕਾਲਜ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਖੁਦ ਇੱਥੇ ਪਹੁੰਚੇ ਹੋਏ ਤੇ ਉਹਨਾਂ ਨੇ ਉਹ ਜਿਹੜੇ ਕੌਂਸਲਰ ਸੀ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਅੱਜ ਵਧਾਈ ਹੈ ਤੇ ਉਹਨਾਂ ਨੂੰ ਜਿੱਤ ਦਾ ਜਿਹੜਾ ਮੁਬਾਰਕਾਂ ਦਿੱਤੀਆਂ ਨੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।